ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰ ਉਹਨਾਂ ਕੋਲੇ, ਚੰਗੀਆਂ ਟੌਪ ਕਲਾਸ ਵੱਛੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਹੋਰ ਪਰਿਵਾਰ ਠੀਕ ਠਾਕ?
ਬਹੁਤ ਹਾਂਜੀ, ਵਧੀਆ ਵੀਰੇ, ਵਧੀਆ, ਠੀਕ ਠਾਕ ਜੀ, ਬਹੁਤ ਸੋਹਣਾ।
ਚੱਲੀ ਜਾਂਦਾ ਕਾਰੋਬਾਰ ਵਧੀਆ?
ਹਾਂਜੀ ਵਧੀਆ। ਹੋਰ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਸਿਹਤ?
ਚਲੋ ਚੱਲਣਾ ਚਾਹੀਦਾ। ਠੀਕ ਠਾਕ, ਵਧੀਆ ਵੀਰ ਜੀ।
ਵਧੀਆ ਜੀ। ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾਂ ਵੀਰ ਜੀ ਸੋਨੂ ਜੇ, ਪਿੰਡ ਕਾਲਾ ਫਗਾਨਾ, ਧਿਆਨਪੁਰ ਰੋਡ ਤੇ ਆਪਣੀ ਹਵੇਲੀ ਆ।
ਹਾਂਜੀ। ਹਾਂਜੀ,
ਬਾਹਰ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਆਪਣੀ ਹਵੇਲੀ।
ਠੀਕ ਹੈ, ਬਿਲਕੁਲ ਜੀ। ਕਾਲੇ ਅਫਗਾਨਾ ਆ ਗਿਆ ਆਪਾਂ ਨੂੰ ਮੇਨ ਚੌਂਕ ਹੈ ਨਾ ਜੀ,
ਹਾਂਜੀ ਹਾਂਜੀ। ਹਾਂ, ਕਾਲੇ ਫਗਾਨੇ ਅੱਡੇ ਤੋਂ ਧਿਆਨਪੁਰ ਰੋਡ ਤੇ ਆਉਣਾ।
ਧਿਆਨਪੁਰ ਰੋਡ ਤੇ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵਧੀਆ ਰਿਹਾ ਵੀਰੇ ਪਿਛਲੀ ਵੀਡੀਓ ਦਾ?
ਬਹੁਤ ਵਧੀਆ ਵੀਰ, ਬਹੁਤ ਵਧੀਆ।
ਠੀਕ ਹੈ ਜੀ, ਬਿਲਕੁਲ।
ਹਾਂਜੀ।
ਰੇਟ ਤੁਹਾਡੇ ਜਾਇਜ਼ ਹੁੰਦੇ ਹੈ ਨਾ ਜੀ?
ਰੇਟ ਕਰਨਾ ਹੀ ਜਾਇਜ਼ ਆ ਵੀਰ।
ਬਿਲਕੁਲ ਜੀ,
ਹਾਂਜੀ, ਲੱਭ ਲੁੱਭ ਕੇ ਮਾਲ ਲਿਆਈਦਾ, ਘਰਾਂ ਚੋਂ ਮਾਲ ਲਿਆਈਦਾ ਵਾ। ਹਾਂਜੀ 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 ਹਾਂਜੀ
ਬਿਲਕੁਲ ਜੀ, ਬਿਲਕੁਲ ਜੀ। ਲੰਮੇ ਸਮੇਂ ਤੋਂ ਵਪਾਰ ਆ ਤੁਹਾਡਾ ਵੀਰੇ ਟਾਈਮ ਹੈ ਨਾ ਜੀ, ਉਹਦੇ ਕਰਕੇ ਪਸ਼ੂ ਦੀ ਪਰਖ ਆ ਇੱਕ ਲਿਆਉਂਦੇ ਤੁਸੀਂ, ਰੇਟ ਜਾਇਜ਼ ਹੁੰਦਾ ਵਾ ਤਾਂ ਜਲਦੀ ਵਿਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਅੱਜ ਵੀ ਵੱਛੀਆਂ ਚੰਗੀਆਂ ਆ ਗਈਆਂ ਆਪਣੇ ਕੋਲੇ।
ਹਾਂ ਹਾਂਜੀ, ਅੱਜ ਹੀ ਵੱਛੀਆਂ ਚੰਗੀਆਂ ਜੀ, ਆ ਵੀ ਪਹਿਲਣ ਵੱਛੀ ਜੇ।
ਇਹ ਪਹਿਲਾ ਸੂਆ ਵੈੜੀ ਆ?
ਹਾਂਜੀ, ਪਹਿਲਾਂ ਹੀ ਸੂਆ ਜੇ।
ਅੱਛਾ ਜੀ।
ਤੇ ਅਸੀਂ ਇਹ ਪਹਿਲਾਂ ਇਹ ਵੱਛੀ ਦੀ ਮਾਂ ਵੀ ਲਿਆਂਦੀ ਸੀ, ਮਤਲਬ ਚੰਗੇ ਰਿਕਾਰਡ ਵਾਲੀ ਆ ਉਹ।
ਅੱਛਾ, ਚੰਗੇ ਰਿਕਾਰਡ ਆ ਲਈ।
ਹਾਂ, ਉਹ ਵੀ ਚੰਗੇ ਰਿਕਾਰਡ ਵਾਲੀ ਸੀਗੀ।
ਠੀਕ ਹੈ ਜੀ,
ਤੇ ਉਹ ਵੱਛੀ ਫਿਰ ਉਹਨਾਂ ਨੇ ਘਰ ਵਾਲਿਆਂ ਕਿਹਾ ਸਾਨੂੰ ਹੀ, ਉਹਨਾਂ ਕਿਹਾ ਵੀ ਲੈ ਜਾਓ, ਵੱਛੀ ਚੰਗੀ ਆ।
ਠੀਕ ਹੈ ਜੀ।
ਕੱਲ ਗਏ ਵੱਛੀ ਲੈ ਆਏ, ਚੰਗੀ ਆ ਵੱਛੀ।
ਅੱਛਾ, ਪਹਿਲਾ ਸੂਆ ਆ ਗਈ ਹੈ ਨਾ ਜੀ।
ਹਾਂ, ਪਹਿਲਾ ਪਹਿਲਾ ਸੂਆ, ਪਹਿਲੇ ਸੂਏ ਸੂਣੀ ਆ।
ਤੇ ਕਿੰਨੇ ਦਿਨ ਬਾਕੀ ਵੀਰ ਜੀ?
ਆਹ ਵੇਖੋ ਥਣ ਥੁਣ ਵੇਖੋ ਲਾਗੋਂ ਤੁਸੀਂ ਕਰਕੇ ਨਾ।
ਬਿਲਕੁਲ ਬਿਲਕੁਲ, ਵਿਖਾਉਂਦੇ ਆ।
ਹਾਂਜੀ, ਵੇਖੋ ਥਣ ਲੱਗਾ ਵੱਛੀ।
ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਇਹਦੇ 10 ਦਿਨ ਬਾਕੀ ਆ।
10 ਦਿਨ ਬਾਕੀ ਆ।
ਹਾਂਜੀ, ਵੱਛੀ ਦਾ ਥਣ ਵੇਖੋ।
ਵੇਖੋ ਵੀਰੇ, ਗੇਟ ਗੇਟ ਤੇ ਥਣ ਲੱਗਿਆ, ਚੰਗਾ ਥਣ ਹੁਣ ਤੋਂ ਵੱਛੀ ਨੇ ਭਰਿਆ ਜੀ।
ਹਾਂਜੀ,
ਵੇਖੋ ਵੀਰੇ, ਤੋਰੋ ਵੀਰ ਤੋਰੋ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਪਹਿਲਾ ਸੂਆ, ਫੁੱਲ ਰਾਜੀ, ਕੱਦ ਵਜਨ ਵਾਲੀ ਹੈ।
ਕੱਦ ਵਜਣ ਵਾਲੀ ਆ।
ਥਣ ਚੈੱਕ ਕਰੋ ਵੀਰ ਜੀ, ਕਿਆ ਬਾਤਾਂ ਨੇ, ਕੀ ਕਹਿਣੇ।
ਹਾਂ ਹਾਂ,
ਕੱਦ ਕਾਠ ਲੰਮਾ ਆ, ਵਜਨ ਫੁੱਲ ਆ, ਚੰਗੀ ਵੈੜ ਆ ਜੀ। ਤੋਰ ਦਿਓ ਜੀ, ਤੋਰ ਦਿਓ, ਲੰਮੀ ਤੋਰ ਦਿਓ, ਤੋਰ ਦਿਓ, ਤੋਰ ਦਿਓ।
ਬਣੂ ਚੰਗੀ ਵੱਛੀ।
ਬਿਲਕੁਲ ਬਿਲਕੁਲ।
ਹਾਂ,
ਲੈ ਵੀਰ ਜੀ, ਇਹਨੂੰ ਘੁਮਾ ਲਓ, ਹੋਰ ਘੁਮਾ ਲਓ। ਇਹ ਦੁੱਧ ਦਾ ਚੰਗਾ ਰਿਕਾਰਡ ਭਰੂਗੀ ਪਹਿਲਾ ਸੂਆ ਹੀ ਵੈੜੀ।
ਆ ਪਹਿਲਾਂ ਦੱਸਿਆ ਨਾ ਤੁਹਾਨੂੰ, ਇਹ ਮਾਂ ਲਿਆਂਦੀ ਸੀ ਇਹਦੀ ਅਸੀਂ।
ਅੱਛਾ ਜੀ, ਠੀਕ ਹੈ ਜੀ।
ਹਾਂ, ਚੰਗਾ ਲੇਵਾ ਲੂਆ ਸੀ, ਮਤਲਬ 20 ਕਿਲੋ ਦੁੱਧ ਭਰਦੀ ਸੀਗੀ।
ਇਹ 20 ਕਿਲੋ ਦੇ ਲਾਗੇ ਚਵਾਈ ਕਰਾਈ ਜਾਂਦੇ ਹੈ ਨਾ ਜੀ।
ਹਾਂ ਹਾਂ ਹਾਂ, ਇੱਥੇ ਲਾਗਲੇ ਪਿੰਡੋਂ ਲਈ ਅਸੀਂ।
ਠੀਕ ਹੈ ਜੀ, ਠੀਕ ਹੈ ਜੀ। ਚੰਗੇ ਸੀਮਨ ਚੋਂ ਆ ਗਈ ਹੈ ਜੀ।
ਹਾਂ, ਘਰ ਚੋਂ ਵੱਛੀ ਸਾਂਭ ਬੜੀ ਕੀਤੀ ਉਹਨਾਂ।
ਠੀਕ ਹੈ ਜੀ।
ਹਾਂਜੀ,
ਖਿਲਾਰੋ ਵੀਰ ਜੀ, ਖਿਲਾਰੋ, ਤੁਹਾਨੂੰ ਵਿਖਾ ਦਈਏ ਫਿਰ। ਗਾਂਹ ਕਰਿਓ ਮਾੜਾ ਜੀ, ਮਾੜਾ ਗਾਂਹ ਕਰਿਓ।
ਮਾੜਾ ਗਾਂ
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਵੀਰ ਜੀ ਵੱਦਰਾਂ ਵੁੱਦਰਾਂ ਬਹੁਤ ਨੇ ਹਨਾ ਜੀ, ਬਣੂ ਬਹੁਤ ਜ਼ਿਆਦੀ ਵੈੜੀ।
ਦੇਖੋ ਥਣ, ਥਣ ਵੇਖੋ, ਥਣ ਵੇਖੋ।
ਬਿਲਕੁਲ ਜੀ, ਥਣ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ, ਚੰਗੀ ਟੋਪ ਕਲਾਸ ਵੈੜ ਆ ਵੀਰਿਓ।
ਹੈਂ, ਹਾਂ,
ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਵੈੜ ਆਊਗੀ, ਛੱਡ ਕੇ ਨਹੀਂ ਜਾਊਗਾ ਵੀਰ ਜੀ। ਕੱਦ ਕਾਠ ਫੁੱਲ ਆ, ਲੰਮੀ ਬੇਲ ਆ, ਵਜਨ ਵੀ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ।
ਬਾਕੀ ਥਣ ਥੁਣ ਚੈੱਕ ਕਰੋ, ਬਹੁਤ ਸ਼ਾਨਦਾਰ ਥਣ ਲੱਗਿਆ ਜੀ। ਚੰਗੇ ਰਿਕਾਰਡ ਵਾਲੀ ਵੀਰ ਜੀ ਵੈੜ ਨਿਕਲੂ, ਹਨਾ ਜੀ?
ਹਾਂ, ਨਾ ਨਹੀਂ, ਵਧੀਆ ਵੈੜ ਆ ਜੀ, ਕੱਦ ਵਜਨ ਵਾਲੀ ਆ।
ਬਿਲਕੁਲ ਜੀ। ਕੱਦ ਵਜਨ ਵਾਲੀ ਆ ਜੀ, ਰਾਜੀ ਫੁੱਲ ਆ।
ਹਾਂਜੀ ਹਾਂਜੀ। ਹਾਂ, ਠੰਡੀ ਸੀਲ ਆ, ਕੋਈ ਗੱਲ ਨਹੀਂ ਇਹੋ ਜੀ। ਹਾਂਜੀ ਹਾਂਜੀ।
ਬਿਲਕੁਲ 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 ਜੀ। ਤੇ ਵੀਰ ਜੀ ਆਪਣਾ ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਮੁੱਲ Kuljinder ਵੀ ਜਾਇਜ਼ ਹੀ ਕਰਨਾ, ਪਹਿਲਾਂ ਵੈੜ ਆ ਜੀ।
ਹਾਂਜੀ ਬਿਲਕੁਲ।
ਹਾਂ, ਤੇ ਬਾਨੀ ਬੁਨੀ ਚੰਗੀ ਆ, ਮੁੱਲ ਅਸੀਂ 65,000 ਰੱਖਿਆ ਦਾ।
ਮੁੱਲ 65 ਜੀ।
ਹਾਂਜੀ।
ਠੀਕ ਹੈ ਜੀ। ਨਹੀਂ ਜਾਇਜ਼ ਹੈ, ਚਲੋ ਤੁਹਾਡਾ ਮੁੱਲ ਜਾਇਜ਼ ਹੀ ਹੈ ਵੀਰੇ।
ਹਾਂ, ਬਾਕੀ ਤੁਸੀਂ ਦੱਸ ਦਿਓ,
ਬਾਕੀ ਇੱਕ ਹੀ ਗੱਲ ਕਰਦੀ ਹੈ ਪਿੱਛੇ ਛੋਟ ਛੱਪਾ
ਜ਼ਿਆਦਾ ਨਾ ਕਰੀ ਮੇਰਾ ਵੀਰ, ਤੇ ਜਾਇਜ਼ ਹੀ ਕਰਦੀ, ਆਪ ਹੀ ਕਰਦੀ,
ਜ਼ਿਆਦਾ ਨਹੀਂ, ਜਾਇਜ਼ ਹੀ ਹੈ ਪੂਰੇ 60 ਦੀ, ਕੋਈ ਨਾ ਜਾਣ ਦਿਓ।
ਨਹੀਂ ਮੋੜਦੇ ਤੇਰੀ ਯਾਰ।
ਹਾਂਜੀ ਬਿਲਕੁਲ।
ਹਾਂ,
ਵੇਖੋ ਵੀਰੇ ਵੱਡੀ ਵੈੜ ਆ। ਮੈਂ ਤਾਂ ਆਖਿਆ ਵੀਰ ਮੰਗੂ 75 70, ਜਾਇਜ਼ ਮੁੱਲ ਵੀਰ ਨੇ ਕੀਤਾ ਤੇ ਮੈਂ ਹੋਰ ਜਾਇਜ਼ ਕਰਾਤਾ ਜੋ। ਗਿੱਠ ਗਿੱਠ ਤੇ ਥਣ ਲੱਗਿਆ, ਥਣ ਬਹੁਤ ਸਪੈਸ਼ਲ ਲੱਗਿਆ ਜੀ। ਚੰਗੀ ਵੈੜ ਆ, ਲਹੂ ਵਾਲੀ ਵੈੜ ਆ, ਗੱਡ ਰੰਗੂ ਐ ਸਿੱਧੀ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਊਗਾ ਜੀ। ਠੀਕ ਹੈ ਵੀਰ, 60 ਪੂਰੇ ਦੀ ਹੈ ਨਾ ਜੀ?
ਜ਼ਿਆਦੇ ਮਾਰਚਰ ਵਾਲੀਆਂ ਨਹੀਂ ਰੱਖਣੀਆਂ ਅਸੀਂ, ਅਸੀਂ ਆਪਣੀ ਦਿਹਾੜੀ ਲੈਣੀ ਆ ਬਸ।
ਹਾਂਜੀ ਬਿਲਕੁਲ।
ਹਾਂ,
ਮੈਂ ਵੀਰ ਜੀ ਜੇ ਨਾ 60 ਚੋਂ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਨਤਾਨ ਕਰ ਦਿਓ ਕੋਈ ਨਾ, ਹੈ ਨਾ ਜੀ?
ਕਰ ਦਾਂਗੇ, ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਠੀਕ ਹੈ।
ਹਾਂ, ਕਰ ਦਾਂਗੇ, ਕੋਈ ਗੱਲ।
ਤੇ ਆ ਗਈ ਦੂਜੇ ਨੰਬਰ ਤੇ। ਹਾਂਜੀ, ਇਹਦੇ ਬਾਰੇ ਦੱਸੋ ਵੀਰੇ।
ਇਹ ਵੀਰੇ ਚੰਗੇ ਰਿਕਾਰਡ ਵਾਲੀ ਆ।
ਅੱਛਾ ਜੀ,
ਹਾਂ, ਇਹ ਵੀ ਕੱਲ ਲੈਂਦੀ ਆ ਤੇ ਇਹਦੇ ਵੀ 10 ਦਿਨ ਬਾਕੀ ਆ ਜੀ, ਹਫਤੇ ਸੂ ਪੈਣੀ ਆ, ਹਫਤਾ ਮੈਂ ਦੱਸਦਾ ਸੀ, ਚਲੋ ਆਪਾਂ 2 ਦਿਨ ਬਾਅਦ ਹੀ ਦੱਸੀਏ, ਕੋਈ ਲਾਂਭਾ ਨਾ ਦੇਵੇ।
ਇਹ ਕਿੰਨੇ ਦਿਨ ਬਾਕੀ ਨੇ ਸੂਣ ਚ? ਦਿਨ 10 ਪਏ। ਅੱਛਾ ਜੀ, ਬਿਲਕੁਲ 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 ਬਿਲਕੁਲ।
ਹਾਂਜੀ, ਬਾਕੀ ਥਣ ਵੇਖੋ, ਠੰਡੀ ਸੀਲ ਆ।
ਤੇ ਬਿਲਕੁਲ ਤੋਰੋ ਵੀਰ ਜੀ, ਇਹਨੂੰ ਲਿਆਇਓ ਕੱਢ ਕੇ।
ਹਾਂਜੀ, ਤੋਰੋ।
ਵੇਖੋ ਵੀਰੋ, ਇਹ ਵੀ ਚੰਗੀ ਵੈੜ ਆ ਗਈ ਆ, ਚਮਕ ਵਾਲੀ ਆ ਜੀ ਇਹ ਵੀ।
ਹਾਂ,
ਚੰਗੀਆਂ ਵੈੜਾਂ ਲਿਆਂਦੀਆਂ ਵੀਰ ਨੇ।
ਵੇਖੋ ਆ ਬੂਥੀ ਬਾਥੀ ਵੇਖੋ ਇਹਦੀ, ਬੇਬਖਾਲ ਬੂਥੀ ਵੇਖ ਹੈ।
ਬਿਲਕੁਲ ਜੀ, ਵਿਖਾਇਓ ਵੀਰ ਜੀ। ਕਿਆ ਬਾਤਾਂ ਜੀ, ਫੇਸ ਕੁਆਲਿਟੀ ਚੈੱਕ ਕਰੋ ਵੀਰਿਓ।
ਹਾਂ, ਵੇਖੋ ਬੇਲ ਵੇਖੋ ਹੈ।
ਬਿਲਕੁਲ ਜੀ, ਲੰਮੀ ਬੇਲ ਆ ਗਈ ਆ, ਚੰਗੀ ਵੈੜ ਆ ਜੀ।
ਹਾਂ,
ਲੇਵਾ ਲੂਆ ਵੀਰੋ ਚੈੱਕ ਕਰ ਲਓ, ਚੰਗਾ ਸ਼ਾਨਦਾਰ ਲੱਗਿਆ ਲੇਵਾ। ਤੇ ਹੁਣ ਤੋਂ ਵੀਰ ਜੀ ਬੜੀਆਂ ਪੰਡਾਂ ਪਾਈਆਂ, ਚੰਗੀ ਵੈੜ ਬਣੂਗੀ ਫਿਰ ਇਹ ਵੀ। ਚੰਗਾ ਰਿਕਾਰਡ ਦੱਸ ਦੇਣੇ ਆ।
ਹਾਂ,
ਕਿਆ ਬਾਤਾਂ ਜੀ।
ਡੰਗਰ ਠੰਡੇ ਲਿਆਈਦੇ ਆ।
ਬਿਲਕੁਲ ਬਿਲਕੁਲ।
ਹਾਂ,
ਵੀਰ ਜੀ ਕਿੰਨਾ ਕੁ ਦੱਸਦੇ ਆ ਇਹਦਾ ਪਿਛਲੇ ਸੂਏ ਦਾ ਰਿਕਾਰਡ ਦੱਸਿਆ ਕੋਈ ਉਹਨਾਂ?
17-18 ਕਿਲੋ ਦੱਸਿਆ ਜੀ।
17 18 ਕਿਲੋ।
ਹਾਂ, 17-18 ਕਿਲੋ ਦੱਸਿਆ ਜੀ, ਤੇ ਚੰਗੀ ਵੈੜ ਆ।
ਬਿਲਕੁਲ ਜੀ ਬਿਲਕੁਲ ਜੀ। ਲੇਵਾ ਤੇ ਹੁਣ ਤੋਂ ਵੀਰ ਜੀ ਬਹੁਤ ਸ਼ਾਨਦਾਰ ਵੈੜ ਨੇ ਬਣਾਇਆ ਹਨਾ ਜੀ।
ਨਹੀਂ ਵੇ, ਹਾਂ, ਮਤਲਬ ਹਫਤਾ ਜੇ ਖੜਨਾ ਐਵੇਂ ਨੇ ਵੈੜ ਨੇ, ਇੱਕ ਹਫਤਾ ਲੈ ਜਾਣਾ, ਵਿੱਚ ਵੰਡ ਹੀ ਆ ਬੱਚੀ।
ਇੱਕ ਹਫ਼ਤਾ ਲੈ ਜੂ। ਠੀਕ ਹੈ ਵੀਰ ਜੀ, ਘੁਮਾ ਲਓ ਮਾੜੀ ਜੀ ਫੇਰ ਇੱਕ ਵਾਰੀ, ਤੋਰਾ ਥੋੜਾ ਲੰਮਾ ਵਿਖਾਈਏ।
ਐਨ ਕਰ ਲਓ,
ਬਹੁਤ ਸ਼ਾਨਦਾਰ ਵੈੜ ਆ, ਚੰਗੀ ਵੈੜ ਆ ਵੀਰੇ, ਵੇਖੋ ਚੈੱਕ ਕਰ ਲਓ। ਠੀਕ ਹੈ ਜੀ, ਲੈ ਜਾਓ ਵੀਰ ਜੀ।
ਬੂਥੀ ਵੇਖੋ ਵੈੜ ਦੀ।
ਠੀਕ ਹੈ, ਠੀਕ, ਘੁਮਾ ਲਓ। ਬਿਲਕੁਲ ਜੀ, ਚੰਗੀ ਸ਼ਾਨਦਾਰ ਵੈੜ ਆ ਗਈ ਹੈ ਨਾ ਜੀ।
ਹੂੰ,
ਚੰਗੇ ਰਿਕਾਰਡ ਵਾਲੀ ਵੀਰਿਓ ਆ ਗਈ ਜੋ, ਚਮਕ ਚੰਗੀ ਆ ਵੈੜ ਦੀ, ਜਾਤ ਨਸਲ ਆ। ਦੋਵੇਂ ਵੈੜਾਂ ਬਹੁਤ ਸ਼ਾਨਦਾਰ ਵੀਰ, ਉਹ ਵੀ ਬਹੁਤ ਸ਼ਾਨਦਾਰ ਹੈ ਨਾ ਜੀ। ਰੇਟ ਉਹਦਾ ਤੁਸੀਂ ਜਾਇਜ਼ ਕੀਤਾ, ਇਹਦਾ ਵੀ ਜਾਇਜ਼ ਹੀ ਕਰ ਦਿਓ।
ਜਾਇਜ਼ ਹੀ ਰੇਟ ਸਾਡੇ ਹੈ ਹੀ ਜਾਇਜ਼ ਨੇ ਇਹਦੇ।
ਬਾਕੀ ਵੀਰੋ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰੋ, ਨਾੜਾ ਨੂਣਾ ਚੈੱਕ ਕਰੋ, ਚੰਗੀਆਂ ਲੱਗੀਆਂ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ।
ਥਣ ਵੇਖੋ, ਆ ਵੇਖੋ ਥਣ। ਹਾਂ, ਆਵੇ ਆਵੇ,
ਕਿਆ ਬਾਤਾਂ ਜੀ। ਠੀਕ ਹੈ ਜੀ, ਬਿਲਕੁਲ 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 ਜੀ।
ਮਾੜਾ ਡੰਗਰ ਨਹੀਂ ਲੈਣਾ। ਹਾਂ, ਅੱਡਾ ਚਲਾਉਣਾ ਵਾ ਤੇਰੇ ਪੈਰਾਂ ਪਿੱਛੇ ਨਾ, ਮਹਾਰਾਜ ਦੀ ਕਿਰਪਾ ਨਾਲ ਅੱਡਾ ਚਲਾਉਣਾ ਵਾ।
ਨਹੀਂ ਬਸ ਮਹਾਰਾਜ ਦੀ, ਬਿਲਕੁਲ ਬਿਲਕੁਲ, ਵਾਹਿਗੁਰੂ ਚਲਾਉਣਾ ਸੱਚੇ ਪਾਤਸ਼ਾਹ, ਹੈ ਨਾ ਜੀ।
ਹਾਂ ਹਾਂ, ਵਾਹਿਗੁਰੂ ਚਲਾਉਣਾ। ਹਾਂਜੀ,
ਤੇ ਵੀਰ ਜੀ ਕੀ ਮੁੱਲ ਹੈ ਇਹਦਾ?
ਮੁੱਲ ਇਹਦਾ ਵੀ 65 ਹੀ ਆ।
65 ਜਾਇਜ਼ ਆ।
ਹਾਂ,
ਚਲੋ ਇਹ ਵੀ ਐਵੇਂ ਕਰਦੀ ਹੈ, ਪੂਰੇ 60 ਦੀ ਜਾਣ ਦਿਓ।
ਹੁਣ ਇਹਨੇ ਦੁੱਧ 20 ਕਿਲੋ ਭਰਨਾ ਹੀ ਸੇਵਾ ਹੈ,
ਚਲੋ ਪੂਰੇ 60 ਦੀ ਜਾਣ ਦਿਓ, ਕੋਈ ਨਾ। ਤੇ ਜੇ ਕੋਈ ਵੀਰ ਜੀ ਜੋੜਾ ਹੀ ਪਾਊਗਾ ਤੇ ਹੋਰ ਮਾਨਤਾਨ ਕਰ ਦਿਓ।
ਕਰ ਦਾਂਗੇ ਮਾਨਤਾ।
ਇਹ ਵੀ 60 ਦੀ ਹੋ ਗਈ।
ਹਾਂ, ਇਹ ਵੀ 60 ਦੀ ਦੇ ਦਾਂਗੇ। ਜੇ ਕੋਈ ਜੋੜਾ ਕਹੂ, ਜਿੱਦਾਂ ਕਹੋ ਉਦਾਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਬਿਲਕੁਲ ਜੀ।
ਹਾਂ
ਬਾਕੀ ਵੀਰੇ ਉਹ ਜੋੜਾ ਵੀ ਬਹੁਤ ਸ਼ਾਨਦਾਰ ਵੈੜਾਂ ਦਾ, ਚੰਗੀਆਂ ਟੌਪ ਕਲਾਸ ਨੇ।
ਹਾਂ
ਬਾਕੀ ਵੀਰ ਕਹਿੰਦਾ 60-60 ਦੀਆਂ ਦੇ ਦਾਂਗੇ, ਫੋਨ ਲਾਓ ਤੁਸੀਂ, ਬਾਕੀ ਮਾਨਤਾਨ ਹੋ ਜੂ ਖੁੱਲਾ, ਹਨਾ ਵੀਰ ਜੀ?
ਹਾਂ, ਕੋਈ ਨਹੀਂ, ਆਓ ਤੁਸੀਂ, ਕੋਈ ਗੱਲ ਨਹੀਂ, ਬਾਕੀ ਭਰਾਵਾਂ ਦਾ ਮਾਣ ਕਰਾਂਗੇ ਫੁੱਲ।
ਖੁੱਲਾ ਮਾਨਤਾਨ ਹੋਊਗਾ। ਬਿਲਕੁਲ ਜੀ, ਫੋਨ ਲਾਉਣ ਹਨਾ ਜੀ।
ਹਾਂ, ਕੋਈ ਗੱਲ ਹੀ ਨਹੀਂ ਤੇ। ਹਾਂ, ਫੋਨ ਲਾਉਣ।
ਜਿਹੜਾ ਜੋੜਾ ਪਾਊਗਾ 2000 ਰੁਪਏ ਛੱਡ ਦਾਂਗੇ।
ਹਾਂ,
ਅੱਛਾ ਜੀ,
ਹਾਂਜੀ, ਜਿਹੜੀਆਂ ਦੋ ਪਾ ਲੂਗਾ।
2000 ਛੱਡ ਦਾਂਗੇ,
ਤਿੰਨ ਹੀ ਜਾਣ ਦਿਓ ਜੋੜੇ ਪਿੱਛੇ, ਕੋਈ ਨਹੀਂ ਹੁੰਦਿਆ।
ਹਾਂ, ਚਲੋ ਤਿੰਨ ਹੀ ਦੇ ਦਾਂਗੇ।
ਖੁੱਲਾ ਮਾਨਤਾਨ ਕਰਿਓ, ਕੋਈ ਵੀਰ ਫੋਨ ਲਾਵੇ ਵੀਰਿਓ, ਮੋੜੂਗਾ ਨਹੀਂ ਵੀਰ, ਹਨਾ ਜੀ?
ਤਿੰਨ ਹੀ ਦੇ ਦਾਂਗੇ। ਫੋਨ ਲਾਵੇ, ਕੋਈ ਗੱਲ ਨਹੀਂ ਯਾਰ, ਕਰਾਂਗੇ ਮਾਨ। ਹਾਂਜੀ ਹਾਂਜੀ।
ਬਿਲਕੁਲ।
ਹਾਂ,
ਤੀਜੇ ਨੰਬਰ ਤੇ ਆ ਗਈ ਜੀ। ਮੈਂ ਨਾ ਕਿਆ ਬਾਤਾਂ ਵੀਰੇ, ਕਿੱਥੋਂ ਕੱਢ ਕੱਢ ਲਿਆਂਦੀ ਆ।
ਕੱਦ ਵੇਖੋ, ਕੱਦ ਵੇਖੋ, ਵੇਖੋ ਵੱਛੀ ਦਾ ਕੱਦ।
ਥਣ ਚੈੱਕ ਕਰੋ ਮੈਂ ਨਾ ਵੀਰੇ, ਕੀ ਕਹਿਣੇ ਆ ਥਣ ਦੇ, ਬੱਲੇ ਬੱਲੇ, ਤੋਹਫਾ ਹੀ ਆ।
ਇਹ ਨਾ ਕੁਲਜਿੰਦਰ ਵੀਰ, ਅਸੀਂ ਫਾਰਮ ਚੋਂ ਲਿਆਂਦੀ ਆ।
ਤੋਰੋ ਆ ਫਾਰਮ ਚ ਲਿਆਏ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਫਾਰਮ ਚੋਂ ਲਿਆਂਦੀ ਆ। ਉਹ ਵੀਰ ਚਲ ਗਿਆ ਸੀ ਬਾਹਰ ਤੇ ਉਹਨਾਂ ਕੋਲ ਤਿੰਨ ਚਾਰ ਵੱਛੀਆਂ ਵੱਡੀਆਂ ਹੀ ਆ ਉਹਨਾਂ ਕੋਲ।
ਬਸ ਠੀਕ ਹੈ ਜੀ।
ਹਾਂ, ਬਹੁਤੀਆਂ ਵੱਛੀਆਂ ਨਹੀਂ ਉਹਨਾਂ ਰੱਖੀਆਂ।
ਅੱਛਾ ਜੀ, ਇਹ ਚੰਗੇ ਕਿੰਨਾ ਦੁੱਧ ਦਾ ਰਿਕਾਰਡ ਰਿਕੂਡ ਵੀਰ ਜੀ ਇਹਦਾ?
ਤੇ ਉਹ ਉਹਨੇ ਕੱਲ ਆਖਿਆ ਹਾਂ ਦੁੱਧ ਤੇ ਉਹ 22-23 ਕਿਲੋ ਕਹਿੰਦਾ ਸੀ, ਪਰ ਆਪਾਂ 20 ਕਿਲੋ ਦਾ ਕਹਿ ਕੇ ਦੱਸ ਕੇ ਦੇਣੀ ਆ।
ਅੱਛਾ ਠੀਕ ਹੈ ਜੀ।
ਹਾਂ,
ਇਹ ਕਿੰਨੇ ਦਿਨ ਬਾਕੀ ਸੂਣ ਚ ਵੀਰ ਜੀ ਇਹਦੇ?
ਇਹਦਾ ਵੀ ਹਫਤਾ ਹੀ ਆ, ਇੱਕ ਹਫਤਾ ਵਾ।
ਹਫਤਾ ਇੱਕ ਆ। ਠੀਕ ਹੈ ਜੀ।
ਹਾਂ, ਪਰ ਵੇਖੋ।
ਵੇਖੋ ਵੀਰਿਓ, ਚੈੱਕ ਕਰ ਲਓ, ਇੱਕ ਹਫਤਾ ਵੀਰ ਕਹਿੰਦਾ ਬਾਕੀ ਆ।
ਹਾਂ ਹਾਂ
22-23 ਕਿਲੋ ਦਾ ਰਿਕਾਰਡ ਰਿਹਾ ਵਾ। ਬਾਕੀ ਵੀਰ ਕਹਿੰਦਾ 20 ਕਿਲੋ ਤਾਈਂ ਆਪਾਂ ਕਹਿੰਦੇ ਆ। ਬਾਕੀ ਵੀਰੇ ਦੇਣਾ ਚਾਹੀਦਾ ਦੁੱਧ, ਚੰਗੇ ਰਿਕਾਰਡ ਵਾਲੀ ਆ, ਨਾਲੇ ਦੁੱਧ ਵੀਰ ਜੀ ਸੇਵਾ ਦਾ, ਹਨਾ ਜੀ?
ਵੀਰੇ ਕੁਲਜਿੰਦਰ ਵੀਰੇ, ਕੋਈ ਕਵੇ ਨਾ ਵੀ ਸੁਵਿਆਂ ਦੇ ਦੰਦ ਵਿਖਾਲ ਤੋਂ, ਕੋਈ ਕਹਿ ਨਾ ਦਵੇ ਵੀ ਸੁਵਿਆਂ 'ਚ ਆਣ ਕੇ ਜਿੱਦਾਂ ਮਰਜ਼ੀ ਵੇਖੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਤੀਜਾ ਸੂਆ ਦੱਸਦੇ ਵੀਰ ਜੀ ਇਹਦਾ?
ਤੀਜਾ ਸੂਆ, ਪਿਓਰ ਤੀਜਾ ਸੂਆ ਸੂਣੀ ਹੈ।
ਬਿਲਕੁਲ ਬਿਲਕੁਲ ਜੀ,
ਹਾਂ, ਵੇਖੋ ਪੂਰੀ ਜਾਨ 'ਚ ਆ।
ਬਿਲਕੁਲ ਬਿਲਕੁਲ
ਹਾਂ, ਆ ਵੇਖਾ ਲਓ।
ਠੀਕ ਹੈ ਵੀਰ ਜੀ, ਬਿਲਕੁਲ ਜੀ,
ਹਾਂ,
ਤੇ ਜੈਸੇ ਬਾਪੀ ਹੋਣੇ
ਠੀਕ ਹੈ ਜੀ,
ਇੱਕ ਨਾ ਕੁਲਜਿੰਦਰ ਵੀਰ, ਇਹਦੇ 'ਚ ਆਪਾਂ ਇੱਕ ਗੱਲ ਦੱਸਣੀ ਆ ਵੀ ਉਹ ਨਾ ਇੱਕ ਗੁੰਮੀ ਜਿਹੀ ਹੋਈ, ਇਹਦੇ ਜਮਾਂਦਰੂ ਆ ਹੈਂ, ਦੂਰੋਂ ਵੀ ਆਉਣਾ ਵਾ, ਕੋਈ ਤੁਰਨ 'ਚ ਕੋਈ ਪਰਵਾਹ ਨਹੀਂ ਗੀ ਇਹੋ ਜੀ, ਪਰਾਂ ਤੋਰ ਕੇ ਵੇਖੋ, ਇਹ ਜਮਾਂਦਰੂ ਆ।
ਬਿਲਕੁਲ ਬਿਲਕੁਲ। ਹਾਂਜੀ, ਆ ਤੁਸੀਂ ਦੱਸਦੇ ਪਏ ਹੋ, ਇਹ ਜਮਾਂਦਰੂ ਆ ਇੱਦਾਂ, ਹਨਾ ਜੀ?
ਹਾਂਜੀ, ਕਿਉਂਕਿ ਕੋਈ ਕੈਮਰੇ 'ਚ ਕਿਸੇ ਵੇਲੇ ਨਹੀਂ ਆਉਂਦਾ, ਆਪਾਂ ਦੱਸਣਾ ਵਾ।
ਠੀਕ ਹੈ ਜੀ, ਕੋਈ ਉਹਦਾ ਪ੍ਰੋਬਲਮ ਨਹੀਂ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ
ਹਾਂਜੀ। ਹਾਂ, ਤੇ ਬਾਕੀ ਤੋਰਾ ਵੇਖੋ ਇਹਦਾ, ਕੋਈ ਗੱਲ ਹੀ ਨਹੀਂ ਆ, ਵੱਡੀ ਵੱਛੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਭਾ
ਵੇਖੋ ਵੀਰ, ਚੰਗੀ ਚੰਗੀ ਗਾਂ ਆ ਗਈ, ਚੰਗੇ ਰਿਕਾਰਡ ਵਾਲੀ ਆ ਗਈ ਆ।
ਹਾਂ,
ਬਾਕੀ ਵੀਰ ਨੇ ਬਿਲਕੁਲ ਸੱਚਾਈ ਦੱਸੀ ਆ ਜੀ। ਬਾਕੀ ਚੈੱਕ ਕਰ ਲਓ ਤੋਰਾ ਇੱਕ ਵਾਰੀ ਵੀਰ ਜੀ, ਘੁਮਾ ਦਿਓ।
ਕੋਈ ਤੋਰੇ 'ਚ ਕੋਈ ਹੈ ਕੋਈ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ ਜਮਾਂਦਰੂ ਆ।
ਹਾਂਜੀ, ਉਹ ਜਮਾਂਦਰੂ ਆ ਗਿਆ ਗੋਡੇ ਤੇ, ਹਨਾ ਜੀ?
ਹਾਂਜੀ,
ਠੀਕ ਹੈ।
ਬੜੀ ਵੱਡੀ ਵੈੜ ਆ ਕੇ।
ਦਿਨ ਵੀਰ ਜੀ ਲੈ ਜੂਗੀ ਜੇ, ਹਨਾ ਜੀ?
ਅੱਧੇ ਹਫ਼ਤਾ ਲੈ ਜਾਣਾ। ਵੇਖੋ ਥਣ ਵੇਖੋ ਕਿਹੜਾ ਲੱਗਾ।
ਇੱਕ ਹਫ਼ਤਾ ਲੈ ਜੂ। ਬਿਲਕੁਲ ਬਿਲਕੁਲ।
ਹਾਂ, ਥਣ ਵੇਖੋ।
ਵੇਖੋ ਜੀ ਵੀਰੇ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਨਾੜਾਂ ਚੈੱਕ ਕਰੋ, ਕਿਆ ਬਾਤਾਂ, ਪਾਈਪਾਂ ਹੀ ਲੱਗੀਆਂ ਵੀਰ।
ਹਾਂ,
ਤੋਰ ਦਿਓ ਵੀਰ ਜੀ, ਤੋਰ ਦਿਓ, ਤੋਰੋ, ਲੈ ਜਾਓ।
ਚੱਲ ਚੱਲ ਚੱਲ।
ਵੱਡੇ ਪੱਲੇ 'ਚ ਆ ਵੀਰ ਜੀ। ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰ ਜੀ, ਛੋਟੀਆਂ ਮੰਨ ਕੇ ਨਾ ਚੱਲਿਓ, ਵੱਡੇ ਪੱਲੇ 'ਚ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦੇ ਆ।
ਵੱਡੀਆਂ ਵੱਡੀਆਂ। ਹਾਂਜੀ,
ਹਾਂਜੀ, ਤਿੰਨ ਹੀ ਆ ਵੀਰ ਜੀ ਕੋਲੇ?
ਤਿੰਨ ਹੀ, ਤਿੰਨ ਹੀ ਆ ਵੀਰ।
ਠੀਕ ਹੈ, ਤਿੰਨ ਦੀਆਂ ਤਿੰਨ ਵੀਰ ਜੀ ਚੰਗੀਆਂ ਟੋਪ ਕਲਾਸ ਨੇ, ਚੰਗੇ ਤੋਹਫੇ ਵੀਰ ਲੈ ਕੇ ਆਇਆ, ਚੰਗੀਆਂ ਵੈੜਾਂ ਲਿਆਇਆ।
ਹਾਂ ਹਾਂਜੀ ਹਾਂਜੀ
ਆ ਪਹਿਲਾ ਸੂਆ ਵੈੜਾ ਇਹ ਵੀ ਜ਼ਬਰਦਸਤ ਆ, ਦੂਜਾ ਸੂਆ, ਤੀਜਾ ਸੂਆ, ਤਿੰਨੇ ਤੋਹਫੇ ਨੇ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਗੱਭਣ ਡੰਗਰ ਪਾਸ ਕਰ ਲਓ, ਸੂਆ ਚਵਾਈ ਕਰੋ, ਵੀਰ ਜੀ ਤੁਹਾਡਾ ਆਪਦਾ ਫਰਜ਼ ਬਣਦਾ ਜੀ।
ਹਾਂਜੀ।
ਹਾਂਜੀ ਹਾਂਜੀ, ਆਪਣਾ ਇਹਦਾ ਮੁੱਲ ਵੀਰ ਜੀ ਦੱਸੋ ਨਾਲੇ।
ਮੁੱਲ ਇਹਦਾ ਵੀ 65 ਹੀ ਹੈ।
65?
ਹਾਂ, ਮੁੱਲ ਇੱਕੋ ਜਿਹਾ ਹੀ ਆ।
ਇਹ ਵੀ 65 ਦੀ ਜਾਂਦੇ ਨੇ?
65 ਦੀ ਦੇ ਦੇਣੀ, ਵੱਡੀ ਗਾਂ ਆ, ਸਾਨੂੰ ਭਾਅ ਨਾ ਮਿਲੀ, ਭਾਅ ਨਾ ਹੀ ਦੇ ਦੇਣੀ ਆ।
ਨਹੀਂ ਜੀ, ਹੈ ਜੀ, ਹੈ ਜੀ।
ਹਾਂ,
ਤੇ ਕਰ ਦਿਓ ਮਾਨਤਾਨ ਵਿੱਚੋਂ, ਹੋਰ ਛੋੜ ਕਰ ਦਿਓ।
ਕਰ ਦਾਂਗੇ, ਕੋਈ ਫੋਨ ਤੇ ਗੱਲ ਕਰਾਂਗੇ, ਕਰ ਦਾਂਗੇ ਮਾਨਤਾਨ ਜਿੰਨਾ ਕੋ।
ਕੋਈ ਵੀਰ ਫੋਨ ਲਾਵੇ।
ਹਾਂਜੀ, ਫੋਨ ਲਾਵੇ, ਕੋਈ ਨਹੀਂ, ਕਰ ਦਾਂਗੇ।
ਇਹ
ਕਿਉਂ ਤੁਹਾਨੂੰ
2000 ਵੀਰ ਜੀ ਛੱਡ ਦਾਂਗੇ।
2000 ਛੱਡ ਦਾਂਗੇ।
63
ਹਾਂ, 63 ਦਾ।
ਹਾਂ, 63 ਦੀ ਦੇ ਦਾਂਗੇ। ਫੇਰ ਹੀ ਮਾਨਤਾਨ ਕਰਦਾ ਕੋਈ ਵੀਰ ਭਰਾ ਆਊਗਾ ਤੇ
ਹਾਂ,
ਪੂਰੇ 60 ਦੀ ਜਾਣ ਦਿਓ, ਜਾਣ ਦਿਓ ਵੀਰ ਜੀ।
ਦੇ ਦਾਂਗੇ, ਦੇ
ਧੱਕਾ ਹੋ ਜਾਣਾ ਹੀ ਨਾ।
ਨਹੀਂ ਹੁੰਦਾ ਵੀਰ ਜੀ, ਜਾਣ ਦਿਓ।
ਦਾਂਗੇ, ਦੇ ਦਾਂਗੇ ਜੇ ਤੁਸੀਂ ਆਂਦੇ ਤੇ ਦੇ ਦਾਂਗੇ। ਪਰ ਇਹ ਆ ਵੀ ਤੋਂ ਘਟੇ ਨਾ ਕੋਈ,
ਇੱਕੋ ਜਿਹੇ ਰੇਟ ਤਿੰਨਾਂ ਦੇ ਹੋ ਗਏ ਹਨਾ ਜੀ।
ਹਾਂ, ਇਹਦੂ ਨਾ ਘਟੇ।
100 200 ਹੀ ਆ ਫਿਰ, ਇਹਦੇ ਤੋਂ ਨਾ ਘਟੇ।
ਠੀਕ ਹੈ ਜੀ,
ਆ 20 22 ਕਿਲੋ ਦੁੱਧ ਵਾਲੀ ਆ।
ਵੈੜ ਵੱਡੀ ਅਸੀਂ 20
ਬਿਲਕੁਲ
ਹਾਂ,
ਆਖਣ ਦੇ ਭਾਈ, 23 ਕਿਲੋ ਕੱਢੇਗੀ।
ਬਿਲਕੁਲ ਬਿਲਕੁਲ,
ਕੱਦ ਵਜਣ ਵੇ।
ਚੰਗੇ ਰਿਕਾਰਡ ਵਾਲੀ ਹੈ ਜੀ, ਬਿਲਕੁਲ।
ਹਾਂ,
ਕੱਦ ਦੀ ਬੱਚੀ।
60 ਦੀ ਹੋ ਗਈ ਹੈ ਨਾ?
ਘਰ ਸਾਂਭਣ ਵਾਲੀ ਵੈੜ ਆ।
ਠੀਕ ਹੈ ਜੀ, 60 ਦੀ ਹੋ ਗਈ ਨਾ?
ਹਾਂ, 60 ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਆ
ਵੇਖੋ ਵੀਰ, ਤਿੰਨਾਂ ਦਾ 60 60 ਹੀ ਰੇਟ ਹੋ ਗਿਆ ਹਨਾ ਵੀਰ ਜੀ।
ਕਢਾਈ ਨਾ ਕਰੇ ਕੋਈ ਵੀ।
ਹਾਂ,
ਕੋਈ ਜੋੜਾ ਪਾਲੇ, ਕੋਈ ਤਿੰਨੇ ਲੈ ਜੇ, ਮਾਂ ਤਨ ਖੁੱਲਾ।
ਖੁੱਲਾ ਕਰਾਂਗੇ ਮਾਨਤਾ।
ਹਾਂ ਕਰਦਾ।
ਇੱਕ ਵਾਰੀ ਫੋਨ ਲਾਉਣ ਬਸ ਹਨਾ ਜੀ।
ਮੈਂ ਫੋਨ ਲਾਉਣ
ਹਾਂਜੀ, ਦੇ ਦਾਂਗੇ।
ਕਿਹੜੇ ਵੀਰ ਨੂੰ ਪਸੰਦ ਹੋਣ ਵੀਰੇ ਉਹ ਫੋਨ ਲਾ ਲਿਓ, ਤੇ ਮਾਂ ਤਨ ਖੁੱਲਾ ਹੋਏ ਨਾ ਤੇ ਰੇਟ ਵੀਰ ਦੇ ਜਾਇਜ਼ ਆ।
ਕੋਈ ਨਹੀਂ ਮਾਨਤਾ। ਹਾਂ, ਫੋਨ ਲਾਉਣ। ਬਾਕੀ ਵੈੜ ਦਾ ਕੱਦ ਵੇਖੋ ਤੁਸੀਂ ਐ, ਕੱਦ ਵਜਨ ਵੇਖੋ ਕਿੱਦਾਂ ਵਾ।
ਬਿਲਕੁਲ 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 ਜੀ, ਬਿਲਕੁਲ
ਛੋਟੀ ਨਹੀਂ ਗੀ ਵੈੜ, ਕੋਈ ਫੋਨ 'ਚ ਇਹ ਨਾ ਕਹਦੇ ਵੀ ਵੈੜ ਛੋਟੀ ਆ।
ਬਿਲਕੁਲ ਬਿਲਕੁਲ ਵੀਰ ਜੀ, ਛੋਟੀਆਂ ਮੰਨ ਕੇ ਨਾ ਚੱਲਿਓ, ਚੰਗੀਆਂ ਵੈੜਾਂ ਨੇ।
ਹੈਂ, ਆਹਾ, ਪਹਿਲਣ ਵੈੜ ਆ।
ਬਿਲਕੁਲ ਜੀ, ਚੰਗੇ ਰਿਕਾਰਡ ਵਾਲੀ, ਬਿਲਕੁਲ ਬਿਲਕੁਲ।
ਆ ਵੀ ਰਿਕਾਰਡ ਵਾਲੀ ਆ, ਦੁੱਧ ਦੇ ਰਿਕਾਰਡ ਵਾਲੀ ਵੈੜ ਆ। ਹਾਂਜੀ, ਹਾਂ,
ਠੀਕ ਆ ਵੀਰ ਜੀ। ਬਾਕੀ ਵੀਰੇ ਕੋਈ ਦੂਰੋਂ ਚੱਲ ਕੇ ਆਊਗਾ, ਮਾਨ ਤਾਨ ਖੁੱਲਾ ਕਰਿਓ ਹਨਾ ਜੀ, ਕਿਉਂ ਬਿਲਕੁਲ ਬਿਲਕੁਲ, ਕਿਰਾਇਆ ਭਾੜਾ ਪੈ ਜਾਂਦਾ ਵੀਰਾਂ ਨੂੰ ਹਨਾ ਜੀ, ਵੀ ਮਾਨ ਤਾਨ ਉਹਦੇ ਨਾਲ ਖੁੱਲਾ ਹੋ ਜਾਊਗਾ।
ਜ਼ਰੂਰ ਜ਼ਰੂਰ ਕਰਾਂਗੇ ਮਾਨਤਾਨ ਜੀ, ਗਾਹਕ ਰੱਬ ਦਾ ਰੂਪ ਆ। ਹਾਂਜੀ ਹਾਂਜੀ ਹਾਂਜੀ, ਕਿਰਾਇਆ ਭਾੜਾ ਪੈ ਜਾਂਦਾ, ਕੋਈ ਗੱਲ ਨਹੀਂ।
ਚਲੋ ਵੀਰਾਂ ਨੂੰ ਕਿਰਾਇਆ ਨਹੀਂ ਦੁਖਦਾ ਹਨਾ ਜੀ।
ਹਾਂਜੀ,
ਤੇ ਬਾਕੀ ਰੇਟ ਤੁਹਾਡੇ ਵੀਰ ਜੀ ਜਾਇਜ਼ ਹੁੰਦੇ, ਚਲੋ ਐਵੇਂ ਰੱਖਿਓ ਖਿੱਚ ਕੇ ਹਰ ਵੀਡੀਓ 'ਚ ਹਨਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੇਟ ਆਪਾਂ ਜਾਇਜ਼ ਹੀ ਕਰਨੀ ਆ। ਅੱਡਾ ਚਲਾਉਣਾ ਜੀ। ਹਾਂ,
ਬਿਲਕੁਲ ਬਿਲਕੁਲ,
ਸਾਨੂੰ ਵੀਰ ਜੀ ਚਾਹ ਪਾਣੀ ਮਿਲਿਆ ਤਾਂ ਅਸੀਂ ਦੇ ਦੇਣੀਆਂ, ਅਸੀਂ ਕਿਹੜੀਆਂ ਰੱਖਣੀਆਂ, ਤੈਨੂੰ ਪਤਾ ਹੀ ਹੈ।
ਕੰਮ ਚਲਾਉਣਾ ਆਪਣਾ। ਹਾਂ, ਜ਼ਿਆਦਾ ਨਹੀਂ ਅਸੀਂ ਜਿੱਦ ਕਰਨੀ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ,
ਹਾਂ, ਅਸੀਂ ਜ਼ਿਆਦਾ ਨਹੀਂ ਰੱਖਦੇ ਮਾਰਚਾ, ਇੰਨਾ ਕੁ ਰੱਖੀਦਾ ਬਸ।
ਹਾਂ
ਨਹੀਂ ਠੀਕ ਹੈ ਜੀ, ਵਾਕਈ ਤੁਹਾਡੀ ਗੱਲ ਇੰਨਾ ਇੰਨਾ ਥੋੜ੍ਹਾ ਥੋੜ੍ਹਾ ਹੀ ਹੈ ਤੁਹਾਡਾ ਮੁੱਲ ਹਨਾ ਜੀ।
ਹਾਂ, ਥੋੜਾ ਥੋੜਾ ਹੀ, ਨਵੇਂ ਬੰਦੇ ਅਸੀਂ।
ਬਿਲਕੁਲ ਬਿਲਕੁਲ ਜੀ, ਨਹੀਂ ਰੇਟ ਤੁਹਾਡਾ ਜਾਇਜ਼ ਆ ਜੀ।
ਹਾਂ
ਬਾਕੀ ਵੀਰੇ ਰੇਟ ਜਾਇਜ਼ ਆ ਤਾਂ ਹੀ ਜਲਦੀ ਪਸ਼ੂ ਵਿਕਦਾ।
ਹਾਂਜੀ ਹਾਂਜੀ
ਬਾਕੀ ਕਿੰਨਾ ਵੀਰਾਂ ਪਸ਼ੂ ਰੱਖੇ ਉਹਨਾਂ ਵੇਖ ਲਿਆ ਵੀ ਰੇਟ ਨੋਰਮਲ ਠੀਕ ਹੈ, ਰੇਟ ਪਸ਼ੂ ਦੇ ਹਿਸਾਬ ਨਾਲ ਚੰਗੀਆਂ ਜਾਤ ਨਸਲ ਵੈੜਾਂ ਨੇ।
ਹਾਂਜੀ। ਅੱਜ ਦੇ ਸਮੇਂ 'ਚ ਐਡੀ ਵੈੜ ਆਉਂਦੀ ਜੇ, ਦੱਸੋ 65 ਦੀ, 60 65 ਦੀ ਆਉਂਦੀ ਜੇ।
ਬਿਲਕੁਲ ਬਿਲਕੁਲ ਜੀ, ਨਹੀਂ ਚੰਗੀ ਆ ਵੀਰੇ, ਚੰਗੀ ਗਾਂ ਵਾ, ਥਣ ਥੁਣ ਸਪੈਸ਼ਲ ਲੱਗਿਆ, ਕੀ ਕਹਿਣੇ ਰੰਗ ਬਾਜ ਹੈਗੀ ਆ।
ਹੈਂ, ਹਾਂ ਹਾਂ, ਆਹ ਵੇਖੋ
ਬਿਲਕੁਲ ਜੀ, ਚੰਗੀਆਂ ਵੱਧਰਾਂ, ਇਹ ਵੀ ਚੰਗੀ ਬਣੂ ਹਨਾ ਜੀ।
ਇੱਧਰ ਨੂੰ ਆਉਣਾ, ਪੂਰੀ ਬਾਨੀ ਵੈੜ ਏ।
ਬਿਲਕੁਲ ਜੀ।
ਉਦਣ ਵੀਰ ਜੀ ਅਜੇ ਪਾਇਆ ਸੀ ਤੂੰ ਤੇ ਚਾੜਿਆ ਤੂੰ ਉਸੇ ਵੇਲੇ 100 ਤੇ ਹੀ ਮਿੰਟ 'ਚ ਵੇਖੀਆਂ।
ਹਾਂ ਹਾਂ, ਉਸੇ ਵੇਲੇ ਲੈ ਗਏ ਸੀ।
ਅੱਛਾ, ਉਦੋਂ ਜਲਦੀ ਵੇਖੀਆਂ।
ਹਾਂ, ਉਸੇ ਵੇਲੇ ਹੀ।
ਹਾਂਜੀ, ਵੇਖੀਆਂ ਅਸੀਂ ਦੋਵੇਂ ਵੇਖੀਆਂ।
ਬਿਲਕੁਲ ਜੀ,
ਸਾਰਾ ਦਿਨ ਫੋਨ ਮੁੜ ਕੇ ਆਉਂਦੇ ਰਹੇ, ਦੋ
ਹਾਂ
ਬਿਲਕੁਲ ਜੀ,
ਹੈਗੇ।
ਹਾਂ
ਬਿਲਕੁਲ ਜੀ। ਰੇਟ ਤੇ ਵੀਰ ਜੀ ਵੇਖੋ, ਪਸ਼ੂ ਤੇ ਹੋਰ ਵੀ ਬਥੇਰੇ ਵੀਡੀਓ ਬੜੀਆਂ ਆਉਂਦੀਆਂ ਵਾ, ਬਾਕੀ ਵਿਕਣਾ ਤੇ ਰੇਟ ਹੀ ਆ।
ਹਾਂਜੀ, ਰੇਟ ਹੀ ਰੇਟ ਹੀ।
ਰੇਟ ਹੋਊਗਾ ਤੇ ਜਲਦੀ ਪਸ਼ੂ ਵਿਕ ਜਾਣਾ, ਹਨਾ ਜੀ?
ਹਾਂਜੀ, ਤੇ ਜਿੰਨੇ ਵੀਰ ਨੇ ਆਉਣਾ ਕਾਲੇ ਫਗਾਨੇ ਅੱਡੇ ਤੇ ਆਣ ਕੇ ਫੋਨ ਸਾਨੂੰ ਕਰ ਲੈਣਾ।
ਠੀਕ ਹੈ ਜੀ,
ਹਾਂਜੀ, ਬਾਕੀ ਆ ਧਿਆਨਪੁਰ ਰੋਡ ਤੇ, ਰੋਡ ਦੇ ਉੱਤੇ ਹੀ ਆਪਣੀ ਹਵੇਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਨਾਂ ਸੋਨੂ ਜੇ ਤੇ ਪਿੰਡ ਕਾਲਾ ਫਗਾਨਾ।
ਤੇ ਆਪਣਾ ਨਾਮ ਦੱਸ ਦਿਓ ਵੀਰ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਨੰਬਰ 7087747063, ਬਾਕੀ ਦੂਜਾ ਸਕਰੀਨ ਤੇ ਲਾ ਦਿਓ ਅੱਗੇ ਉਹ।
ਫੋਨ ਨੰਬਰ ਦੱਸ ਦਿਓ ਵੀਰ ਜੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।